ਡਾਕਟਰ ਅਨਰਲ ਕੰਬੋਜ ਜੀ ਇੱਕ ਬਹੁਤ ਡੈਡੀਕੇਟਡ ਡਾਕਟਰ ਹੈ ਔਰ ਕੋਰਟੀਸੇ ਖਾਸ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕਰਦੇ ਆ ਔਰ ਉਹਨਾਂ ਦਾ ਜਿਹੜਾ ਆਪਣੇ ਉਹਨਾਂ ਦੇ ਫੈਮਿਲੀ ਮੈਂਬਰ ਵੀ ਉਹਨਾਂ ਦੀ ਡਾਟਰ ਨਾ ਵੀ ਡਾਕਟਰ ਹੈ ਔਰ ਸਾਡੇ ਕੋਲ ਕੰਮ ਕਰਦੀ ਹੈ ਔਰ ਸਮਾਜ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਉਹ ਵੈਸੇ ਮਤਲਬ ਸਾਡੀ ਜਿਹੜੇ ਪਾਰਟੀ ਦੇ ਨਾਲ ਵੀ ਜੁੜੇ ਹੋਏ ਸੀ ਬਟ that is beside the point ਬਟ ਇੱਕ ਐਜ਼ ਅ ਡਾਕਟਰ ਉਹ ਸਮਾਜ ਦੇ ਵਿੱਚ ਬਹੁਤ ਅੱਛੀ ਸੇਵਾ ਕਰ ਰਹੇ ਸੀਗੇ ਬੜੀ ਮਾਦਵ ਇੱਕ ਬਹੁਤ ਜ਼ਿਆਦਾ ਟਰੈਜਿਕ ਔਰ ਮੰਦਪਾਗੀ ਔਰ ਅਨਫੋਰਚੂਨੇਟਡੀ ਇੱਕ ਘਟਨਾ ਹੋਈ ਹੈ ਕਿ ਇੱਕ ਮਰੀਜ਼ ਦੇ ਘਰ ਦੇ ਵਿੱਚ ਜਿਹੜੀ ਕਿ ਧੋਖੇਬਾਜ਼ੀ ਆ ਜਿਹੜਾ ਕਿ ਕੋਈ ਇਨਸਾਨੀਅਤ ਤੋਂ ਗਰੀ ਹੋਈ ਗੱਲ ਹੈ ਕਿ ਤੁਸੀਂ ਡਾਕਟਰ ਕੋਲੇ ਇਲਾਜ ਕਰਾਣ ਆਂਦੇ ਹੋ ਉਹਨੂੰ ਧੋਖੇ ਨਾਲ ਗੋਲੀ ਮਾਰਦੇ ਹੋ ਉਹਨਾਂ ਨੇ ਧੋਖੇ ਨਾਲ ਗੋਲੀ ਮਾਰੀ ਆ ਔਰ ਉਹਨਾਂ ਦੀ ਜਿਹੜੀ ਹੈਗਾ ਬੜੀ ਕ੍ਰਿਟੀਕਲ ਇੰਜਰੀ ਹੋਈ ਆ ਇਸ ਲਈ ਉਹ ਆਪਣੀ ਜਿਹੜੀ ਹੈਗੀ ਆ ਆਈਸੀਯੂ ਦੇ ਵਿੱਚ ਜਿਹੜੀ ਹੈਗੀ ਆ ਬੜੇ ਕ੍ਰਿਟੀਕਲ ਕੰਡੀਸ਼ਨ ਚ ਇੱਥੇ ਪਹੁੰਚੇ ਆ ਬਟ ਵਾਹਿਗੁਰੂ ਦੀ ਕਿਰਪਾ ਹੋਈ ਕਿ ਠੀਕ ਠਾਕ ਪਹੁੰਚ ਗਿਆ ਸਾ ਲੈਂਦੇ ਹੋਏ ਔਰ ਡਾਕਟਰ ਜਿਹੜੇ ਹੈਗੇ ਬੈਸਟ ਪੋਸਿਬਲ ਟਰੀਟਮੈਂਟ ਦੇ ਰਹੇ ਆ ਸੋ ਮੇਰਾ ਆਣ ਦਾ ਮਕਸਦ ਇਹ ਸੀਗਾ ਵੀ ਜੇ ਉਹਨਾਂ ਦੇ ਟਰੀਟਮੈਂਟ ਦੇ ਵਿੱਚ ਕੋਈ ਹੋਰ ਆਪਾਂ ਕੋਈ ਚੀਜ਼ ਦੀ ਲੋੜ ਹੈ ਤੇ ਅਸੀਂ ਜਿਹੜੀ ਆਨਲਾਈਨ ਜਿਹੜੀ ਹੈਗੀ ਆ ਕੰਸਲਟੇਸ਼ਨ ਜਿਹੜੇ ਦਾਨੰਦ ਮੈਡੀਕਲ ਕਾਲਜ ਦੇ ਜਿਹੜੇ ਸਾਰੇ ਸੁਪਰ ਸਪੈਸ਼ਲਿਸਟ ਚਾਹੇ ਕਾਰਡੀਓਲੋਜੀ ਦੇ ਡਾਕਟਰ ਬੇਸ਼ਪਮੋਨ ਆ ਕ੍ਰਿਟੀਕਲ ਕੇਅਰ ਦੇ ਜਿੰਨੇ ਵੀ ਜਿਹੜੇ ਟਾਪ ਮੋਸਟ ਉਹਨਾਂ ਦੇ ਸਰਜਨ ਆ ਉਹਨਾਂ ਦੀ ਸਾਰਿਆਂ ਦੀ ਜਿਹੜੇ ਇੱਥੇ ਤੇ ਸਰਜਨਸ ਆ ਉਹਨਾਂ ਨੇ ਆਪਸ ਦੇ ਵਿੱਚ ਟ ਉਹਦੇ ਲਗਾਤਾਰ 모ਨਿਟਰਿੰਗ ਵੀ ਕਰਨਗੇ ਸੋ ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਬੈਸਟ ਪੋਸੀਬਲ ਟ੍ਰੀਟਮੈਂਟ ਦੇ ਕੇ ਇਹਨਾਂ ਦੀ ਜਾਨ ਬਚਾਈ ਜਾਵੇ ਔਰ ਸਾਡੀਆਂ ਪ੍ਰੇਅਰਸ ਵੀ ਔਰ ਸਾਡੀ ਜਿਹੜੀ ਸਪੋਟੀ ਲੀਡਰਸ਼ਿਪ ਹੈ ਕੱਲ ਹੀ ਸਾਡੇ ਮਾਨਯੋਗ ਨੈਸ਼ਨਲ ਕੋਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਉਹਨਾਂ ਨੇ ਵੀ ਕਿਹਾ ਕਿ ਡਾਕਟਰ ਸਾਹਿਬ ਆਪਣੇ ਜਿਹੜੇ ਬੰਦੇ ਹੈਗੇ ਆ ਇਹ ਇੱਕ ਡਾਕਟਰ ਦੇ ਉੱਤੇ ਜਿਹੜਾ ਹੋਇਆ ਹਮਲਾ ਤੇ ਦੂਜੀ ਗੱਲ ਇਹ ਆ ਵੀ ਇਹਨਾਂ ਦੀ ਜਾਨ ਬਚਾ ਲਈ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਸਾਡੀਆਂ ਪ੍ਰੇਅਰਸ ਵੀ ਇਹਨਾਂ ਦੇ ਨਾਲ ਹੈ ਔਰ ਸਾਡੀ ਹਮਦਰਦੀ ਵੀ ਪਰਿਵਾਰ ਦੇ ਨਾਲ ਹੈ ਤੇ ਦੂਜੀ ਗੱਲ ਇਹ ਆ ਵੀ ਜਿਨ੍ਹਾਂ ਨੇ ਇਸ ਘਨੌਣੀ ਹਰਕਤ ਨੂੰ ਜਿਨ੍ਹਾਂ ਨੇ ਧੋਖੇ ਦੇ ਨਾਲ ਇੱਕ ਡਾਕਟਰ ਨੂੰ ਗੋਲੀ ਮਾਰੀ ਆ ਮਰੀਜ਼ ਮਰੀਜ਼ ਬਣ ਕੇ ਜਾ ਕੇ ਉਹ ਦੇ ਵਿਲ ਵੀ ਬਰਾਉਟ ਟੂ ਜਸਟਿਸ ਉਹਨਾਂ ਨੂੰ ਇਹੋ ਜੀ ਸਜ਼ਾ ਦੇਵਾਂਗੇ ਕਿ ਮੁੜ ਕੇ ਕੋਈ ਇਹੋ ਜੀ ਘਨੌਣੀ ਹਰਕਤ ਕਰਨ ਦੀ ਸੋਚ ਵੀ ਨਾ ਸਕੇ ਇਹ ਉਹਨਾਂ ਨੂੰ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਏਗੀ ਔਰ ਮੈਂ ਜਿਹੜੇ ਨੌਜਵਾਨ ਆ ਜਿਹੜੇ ਘਮਰਾ ਹੋਏ ਆ ਜਿਨ੍ਹਾਂ ਨੂੰ ਕੋਈ ਨਾ ਕੋਈ ਗਲਤਫਹਿਮੀ ਆ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਪੰਜਾਬ ਪੁਲਿਸ ਆ ਔਰ ਜਿਹੜੀ ਭਗਵੰਤਮਾਨ ਗਵਰਨਮੈਂਟ ਆ ਸਾਡੀ ਇੱਕ ਕਮਿਟਮੈਂਟ ਆ ਕਿ ਅਸੀਂ ਜਿਹੜਾ ਹੈਗਾ ਚਾਹੇ ਉਹ ਮਤਲਬ ਗੈਂਗਸਟਰ ਹੋਣ ਚਾਹੇ ਜਿਹੜੇ ਆਪਣੇ ਨਸ਼ੇ ਦੇ ਵਪਾਰੀ ਹੋਣ ਉਹਨਾਂ ਨੂੰ ਇਹ ਐਡਵਾਈਸ ਸਲਾਹ ਵੀ ਹੈ مشورہ ਵੀ ਹੈ اور وارننگ بھی ہے کہ ਉਹ ਜਿੱਥੇ ਮਰਜ਼ੀ ਛੁਪ ਜਾਣ ਉਹਨਾਂ ਨੂੰ ਲੱਭ ਲਾਂਗੇ ਉਹਨਾਂ ਨੂੰ ਛੱਡਾਂਗੇ ਨਹੀਂ ਅਸੀਂ اور ਅਸੀਂ ਪੰਜਾਬ ਦੇ ਜਿਹੜੇ ਮਤਲਬ ਉਹਨਾਂ ਨੂੰ ਪੰਜਾਬ ਨੂੰ ਬਰਬਾਦ ਕਰਨ ਦੀ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਅਸੀਂ اجازت ਨਹੀਂ ਦੇਵਾਂਗੇ ਔਰ ਉਹਨਾਂ ਨੂੰ ਲੱਭਾਂਗੇ ਔਰ ਇਹੋ ਜੀ ਸਜ਼ਾ ਦੇਵਾਂਗੇ ਕਿ ਮੱਲਬੋਣਾ ਦੀਆਂ ਹਾਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ ਪਰਿਵਾਰ ਇੱਥੇ ਹੈਗਾ ਜੀ ਪਰਿਵਾਰ ਸਦਮੇ ਵਿੱਚ ਐਸੋਨੇ ਉਹਨਾਂ ਨੂੰ ਅਸੀਂ ਮੱਲਬੋਣਾ ਨੂੰ ਅਸ਼ੋਰੈਂਸ ਦਿੱਤੀ ਹੈ ਮੇਰੇ ਨਾਲ ਮੇਰੇ ਜਿਹੜੇ ਭਰਾ ਹੈਗੇ ਆ ਜੀ ਦਵਿੰਦਰ ਜੀ ਔਰ ਡਾਕਟਰ ਅਮਨ ਵੀ ਔਰ ਸਾਰੇ ਜਣੇ ਅਸੀਂ ਤੁਹਾਡੇ ਡਿਪਟੀ ਕਪਟਨ ਐਸਐਸਪੀ ਸਾਰੇ ਜਿੰਨੇ ਵੀ ਅਸੀਂ ਸਾਰੇ ਜਿਹੜੇ ਹੈਗੇ ਆ ਅਸੀਂ ਉਹਨਾਂ ਪਰਿਵਾਰ ਦੇ ਨਾਲ ਖੜੇ ਆ ਔਰ ਸਾਡੀ ਸਾਰੀ ਸਰਕਾਰ ਪਰਿਵਾਰ ਦੇ ਨਾਲ ਖੜੀ ਹੈ ਅਸੀਂ ਉਹਨਾਂ ਨੂੰ ਭਰੋਸਾ ਵੀ ਦਵਾਇਆ ਅਸੀਂ ਕੋਸ਼ਿਸ਼ ਵੀ ਕਰ ਰਹੇ ਹਾਂ ਮੈਡੀਕਲ ਟਰੀਟਮੈਂਟ ਵੀ ਬੈਸਟ ਪੋਸੀਬਲ ਦੇ ਰਹੇ ਹਾਂ ਔਰ ਉਹਨਾਂ ਦਾ ਜਿਹੜਾ ਸਾਡੀਆਂ ਪ੍ਰੇਅਰਸ ਵੀ ਉਹਨਾਂ ਦੇ ਨਾਲ ਹੈ ਔਰ ਉਹਨਾਂ ਨੂੰ ਇਹ ਵੀ ਯਕੀਨ ਦਵਾਇਆ ਕਿ ਸਾਡੀ ਜਿਹੜੀ ਸਰਕਾਰ ਹੈ ਜਿਹੜੀ ਮਾਨ ਗਵਰਨਮੈਂਟ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ ਦੋਸ਼ੀਆਂ ਨੂੰ ਬਖਸ਼ੇਗੀ ਨਹੀਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਲੌਜੀਕਲ ਐਂਡ ਤੱਕ ਜਿਹੜਾ ਉਹਨਾਂ ਨੂੰ ਦੇਵਲ ਵੀ ਬਰੌਟ ਟੂ ਜਸਟਿਸ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਅਰੈਸਟ ਵੀ ਕਰ ਲਾਂਗੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਏਗੀ ਔਰ ਕੋਰਟ ਕਚਹਿਰੀ ਦੇ ਤੋਂ ਵੀ ਸਖਤ ਤੋਂ ਸਖਤ سزا ਦੇ ਕੇ ਉਹਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਏਗੀ ਤਾਂ ਕਿ ਅੱਗੇ ਤੋਂ ਇਹੋ ਜਿਹੀ ਕਰਾਉਣੀ ਹਰਕਤ ਕਰਨ ਲੱਗੇ ਕਿਸੇ ਦੇ ਬੰਦੇ ਦੀ ਵੀ ਰੂਹ ਕੰਬੇ ਔਰ ਮੈਂ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਚਾਹੇ ਇਹ ਨਸ਼ਾ ਤਸਕਰੀ ਹੈ ਚਾਹੇ ਇਹ ਗੈਂਗਸਟਰ ਹੈ ਇਹ ਰਸਤਾ ਛੱਡ ਕੇ ਮੇਨਸਟ੍ਰੀਮ ਤੇ ਆਓ ਭਗਵੰਤਾਨ ਮਾਨ ਗਵਰਨਮੈਂਟ ਜਿਹੜੀ ਹੈਗੀ ਆ ਉਹ ਲੋਕ ਬੱਚਿਆਂ ਵਾਸਤੇ ਵਧੀਆ ਰੋਜ਼ਗਾਰ ਵਾਸਤੇ ਔਰ ਪੰਜਾਬ ਦੀ ਖੁਸ਼ਹਾਲੀ ਵਾਸਤੇ ਔਰ ਦਿਨ ਰਾਤ ਅਸੀਂ ਮਿਹਨਤ ਕਰ ਰਹੇ ਹਾਂ ਅਸੀਂ ਪੰਜਾਬ ਨੂੰ ਜੜਾ ਹੈਗਾ ਉਹ ਇਸ ਰਾਹ ਤੇ ਨਹੀਂ ਜਾਣ ਦੇਵਾਂਗੇ ਅਸੀਂ ਪੰਜਾਬ ਨੂੰ ਤਰੱਕੀ ਦਿਵਾ ਦੇਵਾਂਗੇ ਦੇਖੋ ਇਹ ਸਾਰੇ ਜਿਹੜੀ ਪੁਲਿਸ ਦੀ ਇਸ ਵਲੇ ਇਨਵੈਸਟੀਗੇਸ਼ਨ ਚੱਲਦੀ ਹੈ ਇਸ ਵਲੇ ਮੈਂ ਬਹੁਤਾ ਨਹੀਂ ਕਹਿਣਾ ਚਾਹੁੰਦਾ ਕਾਰਨ ਜੋ ਮਰਜ਼ੀ ਹੋਵੇ ਜੀ देयर ਕੈਨ ਨੋਟ ਬੀ ਐਨੀ ਜਸਟੀਫਿਕੇਸ਼ਨ ਕਾਰਜ ਕੁਝ ਵੀ ਹੋਵੇ ਕਿਸੇ ਕੋਲ ਕੋਈ ਹਿੰਮਤ ਨਹੀਂ ਆ ਜੀ ਉਹ ਜਾ ਕੇ ਮਰੀਜ਼ ਬਣ ਕੇ ਜਾਵੇ ਤੇ ਕਿਸ ਨੂੰ ਗੋਲੀ ਮਾਰਦੇ ਜਾਂ ਵੈਸੇ ਵੀ ਕਿਸ ਨੂੰ ਗੋਲੀ ਮਾਰਦੇ ਤੁਹਾਡੇ ਕੋਲੇ ਕਿਸੇ ਨੂੰ ਵੀ ਕੋਈ ਗੱਲਬਾਤ ਹੋਵੇ ਕਾਰਨ ਕਾਰਨ ਇਹਦੇ ਕੋਈ ਜਸਟੀਫਿਕੇਸ਼ਨ ਨਹੀਂ ਹੈ ਕੋਈ ਕਾਰਨ ਨਹੀਂ ਹੈ ਜੀ ਉਹਨਾਂ ਨੂੰ ਜਿਹੜੇ ਬੰਦਿਆਂ ਨੇ ਜਿਨ੍ਹਾਂ ਨੇ ਕੁਰਾਣੀ ਹਰਕਤ ਨੂੰ ਕੀਤੀ ਹੈ ਸਜ਼ਾ ਮਿਲੇਗੀ ਸਖਤ ਸਜ਼ਾ ਮਿਲੇਗੀ ਐਗਜ਼ੈਂਪਲ ਲਈ ਸਜ਼ਾ ਮਿਲਣੀ ਹਾਂਜੀ ਆ ਗਿਆ ਸਾਰੇ ਸਾਰਾ ਪਰਿਵਾਰ ਇੱਥੇ ਆ ਜੀ ਸਾਰੇ ਬੇਟੀ ਬੇਟੀ ਦੇਖੋ ਇੱਕ ਬੇਟੀ ਆ ਜਿਹੜੀ ਚਾਹੇ ਉਹਨਾਂ ਦੀ ਬੇਟੀ ਆ ਡਾਕਟਰ ਆ ਬੇਟਾ ਆ ਉਹਨਾਂ ਦਾ ਸਾਰਾ ਪਰਿਵਾਰ ਆ ਉਹਨਾਂ ਦੀ ਤਾਂ ਅਸਲੇ ਹੀ ਆ ਪ੍ਰੇਅਰ ਆ ਵਿਚਾਰੇ ਕਰਦੇ ਆ ਉਹਨਾਂ ਨੇ ਪਰਿਵਾਰ ਦਾ ਤਾਂ ਇਹੀ ਆ ਨਾ ਜੀ ਕਿ ਕੋਈ ਇਲਾਜ ਵਿੱਚ ਕਮੀ ਨਾ ਰਹੇ ਤੇ ਜੋ ਵੀ ਕਰ ਸਕਦੇ ਆ ਆਪਾਂ ਇਹਨਾਂ ਦੀ ਅਸਲੇ ਇੱਕੋ ਇੱਕ ਸਾਡੇ ਵਾਸਤੇ ਇੱਕੋ ਹੀ ਗੱਲ ਆ ਵੀ ਜਾਨ ਬਚਾਣੀ ਮੰਤਰੀ ਸਾਹਿਬ ਪਹਿਲਾਂ ਵੀ ਇਹਨਾਂ ਨੂੰ ਧਮਕੀ ਮਿਲੀ ਸੀ 2022 ਦੇ ਵਿੱਚ ਸਿਕਿਉਰਟੀ ਵੀ ਮਿਲੀ ਸੀ ਪਰ ਸਿਕਿਉਰਟੀ ਹਟਾ ਦਿੱਤੀ ਗਈ ਸੀ ਕੋਈ ਨਹੀਂ ਜੀ ਉਹ ਵੀ ਉਹ ਜਿਹੜਾ ਸਾਰਾ ਵੀ ਉਹ ਵੀ ਜਿਹੜਾ ਹੈਗਾ ਸਾਰਾ ਜਿਹੜਾ ਇੱਕ ਰਿਪੋਰਟ ਪਾਰਟ ਪਰ ਉਹ ਵੀ ਦੇਖਿਆ ਚਾਹੀਦਾ ਹੈ ਡਾਕਟਰ ਸਾਹਿਬ ਨੇ ਹੋਰ ਵੀ ਡਾਕਟਰ ਸਾਹਿਬ ਨੇ ਉਹਨਾਂ ਦੀ ਸਿਕਿਉਰਿਟੀ ਲਈ ਪੰਜਾਬ ਉਹ ਦੇਖੋ ਅਸੀਂ ਜਿਹੜੇ ਡਾਕਟਰਾਂ ਦੀ ਸਿਕਿਉਰਿਟੀ ਹੈ ਇਹਦੇ ਵਾਸਤੇ ਅਸੀਂ ਬਹੁਤ ਸਾਰੇ ਸਟੈਪਸ ਲਏ ਆ ਜੀ ਇਹਦੇ ਵਿੱਚ ਸਾਡੇ ਜਿੰਨੇ ਵੀ ਸਾਡੇ ਸਰਕਾਰੀ ਹਸਪਤਾਲਾਂ ਉਹਨਾਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਆ ਅਸੀਂ ਜਿਹੜੇ ਹੈਗੇ ਸਿਕਿਉਰਿਟੀ ਸਟਾਫ ਵੀ ਹੋਰ ਰੱਖਿਆ ਔਰ ਇਸ ਤੋਂ ਸਿਵਾਏ ਅਸੀਂ ਜਿਹੜੇ ਜਿੰਨੇ ਵੀ ਜ਼ਿਲ੍ਹਾ ਲੈਵਲ ਦੇ ਉੱਤੇ ਅਸੀਂ ਕਮੇਟੀਆਂ ਬਣਾਈਆਂ ਇਹ ਦੋ ਗੱਲਾਂ ਬਹੁਤ ਇੰਪੋਰਟੈਂਟ ਆ ਜੀ ਅਸੀਂ ਡਾਕਟਰਾਂ ਦੀ ਸਟਾਫ ਦੀ ਇਕੱਲੇ ਡਾਕਟਰ ਨਹੀਂ ਜੀ ਉਹਦੇ ਚ ਨਰਸਸ ਵੀ ਆ ਪੈਰਾਮੈਡਿਕਸ ਵੀ ਆ ਜਿੰਨਾ ਵੀ ਸਾਡਾ ਹਸਪਤਾਲ ਜਿਹੜਾ ਵੀ ਕੰਮ ਕਰਦਾ ਚਾਹੇ ਉਹ ਸਫਾਈ ਸੇਵਕ ਕਿਉਂ ਨਾ ਹੋਵੇ ਔਰ ਅਸੀਂ ਇੱਕ ਪ੍ਰੋਟੋਕਾਲ ਬਣਾਇਆ ਵੀ ਜਿਹੜਾ ਹਸਪਤਲ ਹੈ ਉਹਨੂੰ ਦੀ ਮੈਪਿੰਗ ਕਰਤੀ ਆ ਵਾ ਨੀਅਰੈਸਟ ਪੁਲਿਸ ਸਟੇਸ਼ਨ ਜਦੋਂ ਉੱਥੇ ਐਸਐਚਓ ਨੂੰ ਜਾਏਗਾ ਵਿਦਨ 5 ਮਿੰਟ ਸਾਡੀ ਐਂਬੂਲੈਂਸ ਵੀ ਪਹੁੰਚਦੀ ਆ ਔਰ ਸਾਡਾ ਜਿਹੜਾ ਸਿਕਿਉਰਿਟੀ ਸਟਾਫ ਆ ਉਹ ਵੀ ਪਹੁੰਚਦਾ ਤੇ ਪਹਿਲਾਂ ਸਾਡੇ ਹੋਇਆ ਸੀਗਾ ਜੀ ਡੇਰਾ ਬੱਸੀ ਚ ਹੋਇਆ ਸੀਗਾ ਗੁਰਦਾਸਪੁਰ ਚ ਹੋਇਆ ਬਲਾਚੌਰ ਚ ਹੋਇਆ ਨਮੇਸ਼ਰ ਚ ਹੋਇਆ ਪਹਿਲਾਂ ਕੀ ਸੀਗਾ ਕਿ ਦੋ ਪਾਰਟੀਆਂ ਦੀ ਲੜਾਈ ਹੋਈ ਬਾਹਰ ਆ ਕੇ ਉਹਨਾਂ ਨੇ ਹਸਪਤਾਲ ਚ ਭੰਨ ਤੋੜ ਕੀਤੀ ਉਹਨਾਂ ਨੇ ਉਹਨਾਂ ਨੇ ਮੈਡੀਕਲ ਸਟਾਫ ਨੂੰ ਅਟੈਕ ਨਹੀਂ ਕੀਤਾ ਸੀ ਲੇਕਿਨ ਜਿਹੜੀਆਂ ਦੋ ਪਾਰਟੀਆਂ ਬਾਹਰ ਲੜੀਆਂ ਅੰਦਰ ਆ ਕੇ ਲੜਾਈ ਕੀਤੀ ਉਹਨਾਂ ਨੇ ਤੇ ਅਸੀਂ ਫਿਰ ਉਹਨਾਂ ਨੂੰ ਕਿਹਾ ਵੀ ਇੱਥੋਂ ਬਚ ਕੇ ਨਹੀਂ ਜਾਣੇ ਚਾਹੀਦੀ ਅਸੀਂ ਸਾਰਿਆਂ ਨੂੰ ਅਰੈਸਟ ਕਰਤਾ ਕਿਸੇ ਦੀ ਜਮਾਨਤ ਨਹੀਂ ਹੋਈ ਤੇ ਹੁਣ ਅਸੀਂ ਇੰਨਾ ਉਹਨੂੰ ਆਪਣਾ ਜਿਹੜਾ ਸਿਸਟਮ ਹੈ ਨਾ ਚ ਉਸ ਤਰੁਸਤ ਕਰਤਾ ਤੇ ਜਦੋਂ ਹਸਪਤਾਲ ਚ ਆ ਕੇ ਵੀ ਆ ਤਾਂ ਜਾਵੇ ਕੋ ਬੰਦਾ ਜੇ ਉਹ ਆ ਕੇ ਮੈਡੀਕਲ ਸਟਾਫ ਨਾਲ ਦੁਰਵਿਹਾਰ ਕਰੇਗਾ ਜਾਂ ਇਹ ਮਨਾਪਸ ਲੜਨਗੇ ਜਾਂ ਭੰਨ ਤੋੜ ਕਰਨਗੇ ਤਾਂ ਹਸਪਤਾਲ ਤੋਂ ਨਿਕਲ ਕੇ ਨਹੀਂ ਜਾਣਗੇ ਪੁਲਿਸ ਆ ਕੇ ਘੇਰ ਲੇਗੀ ਔਰ ਅਸੀਂ ਨਵੇਂ ਸ਼ਹਿਰ ਦੇ ਵਿੱਚ ਕਰਤਾ ਇਹ ਅਸੀਂ ਇਹਦੇ ਤੇ ਕੋਈ ਕੰਪਰੋਮਾਈਜ਼ ਨਹੀਂ ਕਰਾਂਗੇ ਜੀ ਠੀਕ ਹੈ ਜੀ ਬਾਕੀ ਜਿਹੜਾ ਦੂਜੀ ਗੱਲ ਹੈ ਜਿਹੜਾ ਦੂਜਾ ਇੰਪੋਰਟੈਂਟ ਐਸਪੈਕਟ ਹੈ ਕਿ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਇੱਕ ਕਮੇਟੀ ਬਣਾਈ ਹੈ ਸਿਵਲ ਸਰਜਨ ਨੂੰ ਸ਼ਿਕਾਇਤ ਕਰੋਗੇ ਉਹਦੀ ਇੱਕ ਕਮੇਟੀ ਹੈ ਇੰਡੀਪੈਂਡੈਂਟ ਕਮੇਟੀ ਹੈ ਦੂਜੇ 12 ਉਹਦੇ ਸਖਸਪਰਟ ਹੋਣਗੇ ਮਰੀਜ਼ ਕਹਿੰਦਾ ਮੇਰਾ ਇਲਾਜ ਨਹੀਂ ਹੋਇਆ ਕਮੀ ਪੇਸ਼ੀ ਰਹਿ ਗਈ ਉਹ ਸ਼ਿਕਾਇਤ ਕਰੇ ਸਾਡੇ ਕੋਲ ਅਸੀਂ ਉਹਦੀ ਇੰਡੀਪੈਂਡੈਂਟ ਇਨਕੁਆਇਰੀ ਕਰਾਂਗੇ ਉਹਨਾਂ ਦੀ ਵੀ ਇਸਤਰੀ ਕਰਾਵਾਂਗੇ ਮਰੀਜ਼ ਵਾਸਤੇ ਬਹੁਤ ਸਾਰੇ ਐਵੀਨਿਊਜ਼ ਆ ਜੀ ਉਹ ਸਿਵਲ ਸਰਜਨ ਕੋਲ ਸ਼ਿਕਾਇਤ ਕਰਦੇ ਹੋ ਡਿਪਟੀ ਕਮਿਸ਼ਨਰ ਕੋਲ ਚਲਾ ਜਾਵੇ ਉਹ ਕੋਰਟ ਕਿਚੜੀ ਚਲਾ ਜਾਵੇ ਕੰਜ਼ਿਊਮ ਬਹੁਤ ਬਹੁਤ ਧੰਨਵਾਦ